ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜੋ ਨਵੀਂ ਅਪਡੇਟ ਲੈ ਕੇ ਆਈ ਹਾਂ ਬੁਢਾਪਾ ਪੈਨਸ਼ਨ ਬਾਰੇ ਗੱਲ ਉਹਦੇ ਬਾਰੇ ਕਰਾਂਗੇ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਜੋ ਨਵੀਆਂ ਅਪਡੇਟ ਸਰਕਾਰ ਵੱਲੋਂ ਆ ਰਹੀਆਂ ਨੇ, ਨਵੀਆਂ ਹਦਾਇਤਾਂ ਜਾਰੀ ਸਰਕਾਰ ਨੇ ਕੀਤੀਆਂ ਨੇ, ਜੇਕਰ ਉਹ ਤੁਸੀਂ ਜਾਣਨੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਤੁਸੀਂ ਇਹਨਾਂ ਹਦਾਇਤਾਂ ਨੂੰ ਨਹੀਂ ਜਾਣਦੇ ਤਾਂ ਤੁਹਾਡੀਆਂ ਜਿਹੜੀਆਂ ਪੈਨਸ਼ਨਾਂ ਨੇ ਉਹ ਅੱਗੇ ਤੋਂ ਆਉਣੀਆਂ ਜਿਹੜੀਆਂ ਬੰਦ ਹੋ ਜਾਣਗੀਆਂ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਵੀਡੀਓ ਹੈ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਬਣਾਇਆ ਗਿਆ ਹੈ। ਸੋ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕਿਹੜੀਆਂ-ਕਿਹੜੀਆਂ ਨਵੀਆਂ ਹਦਾਇਤਾਂ ਨੇ ਜਿਹੜੀਆਂ ਕਿ ਪੈਨਸ਼ਨਾਂ ਨੇ ਲਾਗੂ ਕੀਤੀਆਂ ਗਈਆਂ ਨੇ। ਸੋ ਤੁਹਾਨੂੰ ਜਿੰਨੇ ਵੀ ਵਿਅਕਤੀਆਂ ਨੂੰ ਘਰਾਂ ਦੇ ਵਿੱਚ ਤੁਹਾਡੇ ਮੈਂਬਰਾਂ ਨੂੰ ਜਿਹੜੀਆਂ ਨੇ ਪੈਨਸ਼ਨਾਂ ਮਿਲਦੀਆਂ ਨੇ, ਉਹਨਾਂ ਨੂੰ ਇਹ ਜਾਣਕਾਰੀ ਜਿਹੜੀ ਹੈ ਜ਼ਰੂਰ ਸਾਂਝੀ ਕਰ ਦਿੱਤੀ ਜਾਵੇ, ਤਾਂ ਜੋ ਉਹਨਾਂ ਨੂੰ ਸਰਕਾਰ ਵੱਲੋਂ ਜੋ ਪੈਨਸ਼ਨ ਮਿਲਦੀ ਹੈ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਪੇਸ਼ ਨਾ ਆਵੇ। ਸੋ ਨੰਬਰ ਇੱਕ ਤੇ ਜਿਹੜੀ ਹਦਾਇਤ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਨ੍ਹਾਂ ਨੇ ਅਜੇ ਤੱਕ ਵੀ ਆਪਣੀਆਂ ਪੈਨਸ਼ਨਾਂ ਦੇ ਲਾਈਫ ਸਰਟੀਫਿਕੇਟ ਜਿਹੜੇ ਨੇ ਉਹ ਜਮ੍ਹਾਂ ਨਹੀਂ ਕਰਵਾਏ, ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਸਰਕਾਰ ਵੱਲੋਂ ਰੋਕ ਦਿੱਤੀਆਂ ਜਾਣਗੀਆਂ। ਬੁਢਾਪਾ ਪੈਨਸ਼ਨਾਂ ਲੈ ਰਹੇ ਨੇ ਜਾਂ ਫਿਰ ਗੌਰਮੈਂਟ ਦੀਆਂ ਪੈਨਸ਼ਨਾਂ ਲੈ ਰਹੇ ਨੇ, ਚਾਹੇ ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਆਰਮੀ ਦੀ ਪੈਨਸ਼ਨ ਆ ਰਹੀ ਹੈ ਜਾਂ ਕਿਸੇ ਬੈਂਕ ਦੇ ਵਿੱਚ ਜੌਬ ਕਰਕੇ ਆਏ ਹੋਏ ਨੇ, ਸੋ ਜੇਕਰ ਤੁਸੀਂ ਲਾਈਫ ਸਰਟੀਫਿਕੇਟ ਜਮ੍ਹਾਂ ਨਹੀਂ ਕਰਵਾਉਂਦੇ ਤਾਂ ਤੁਹਾਡੀ ਪੈਨਸ਼ਨਾਂ ਜਿਹੜੀਆਂ ਰੋਕ ਦਿੱਤੀਆਂ ਜਾਣਗੀਆਂ। ਸੋ ਲਾਈਫ ਸਰਟੀਫਿਕੇਟ ਜਿਹੜਾ ਜਮ੍ਹਾਂ ਕਰਵਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਕਰ ਦਿੱਤਾ ਗਿਆ ਹੈ। ਲਾਈਫ ਸਰਟੀਫਿਕੇਟ ਨੂੰ ਜਮ੍ਹਾਂ ਕਰਾਉਣ ਵਾਸਤੇ ਤੁਹਾਨੂੰ ਆਪਣਾ ਆਧਾਰ ਕਾਰਡ ਅਤੇ ਆਪਣੀ ਬੈਂਕ ਦੀ ਅਤੇ ਜਿਸ ਵਿਅਕਤੀ ਨੂੰ ਪੈਨਸ਼ਨ ਜਿਹੜੀ ਹੈ ਉਹ ਮਿਲ ਰਹੀ ਹੈ, ਉਹ ਬੈਂਕ ਖਾਤੇ 'ਚ ਜਾ ਕੇ ਜਾਂ ਬੈਂਕ ਦੇ ਵਿੱਚ ਜਾ ਕੇ ਆਪਣਾ ਬੈਂਕ ਖਾਤੇ ਦੀ ਕਾਪੀ ਜਿਹੜੀ ਹੈ ਫੋਟੋ ਕਾਪੀ ਜਮ੍ਹਾਂ ਕਰਾਉਣੀ ਹੋਵੇਗੀ, ਤਾਂ ਜੋ ਉਹਨਾਂ ਨੂੰ ਪੈਨਸ਼ਨਾਂ ਜਿਹੜੀਆਂ ਮਿਲਦੀਆਂ ਰਹਿਣ। ਬਾਕੀ ਜੇਕਰ ਅਸੀਂ ਗੱਲ ਕਰੀਏ ਜਿਹੜੇ ਗੌਰਮੈਂਟ ਪੈਨਸ਼ਨ ਲੈ ਰਹੇ ਨੇ, ਲਾਈਕ ਆਰਮੀ ਦੀ ਪੈਨਸ਼ਨ ਲੈ ਰਹੇ ਨੇ ਜਾਂ ਨੇਵੀ ਦੀ ਪੈਨਸ਼ਨ ਲੈ ਰਹੇ ਨੇ, ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਸਪਰਸ਼ ਪੈਨਸ਼ਨ ਦੇ ਰਾਹੀਂ ਲਗਾਈਆਂ ਜਾਂਦੀਆਂ ਨੇ। ਜੇਕਰ ਤੁਹਾਨੂੰ ਵੀ ਸਪਰਸ਼ ਪੈਨਸ਼ਨ ਮਿਲਦੀ ਹੈ ਤਾਂ ਤੁਸੀਂ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਯੈਸ ਟਾਈਪ ਕਰ ਸਕਦੇ ਹੋ ਜਾਂ ਫਿਰ ਸਪਰਸ਼ ਲਿਖ ਸਕਦੇ ਹੋ। ਸਾਨੂੰ ਪਤਾ ਲੱਗ ਜਾਵੇਗਾ ਕਿ ਤੁਸੀਂ ਸਾਡੇ ਜਿਹੜੇ ਸਬਸਕ੍ਰਾਈਬਰ ਨੇ ਕਿੰਨੇ ਜਿਹੜੇ ਸਪਰਸ਼ ਪੈਨਸ਼ਨ ਨਾਲ ਜੁੜੇ ਨੇ ਜਾਂ ਕਿੰਨੇ ਜਿਹੜੇ ਗੌਰਮੈਂਟ ਪੈਨਸ਼ਨ ਨਾਲ ਜੁੜੇ ਨੇ। ਅੱਗੇ ਤੁਹਾਨੂੰ ਦੋਸਤੋ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਇਨਕਮ ਟੈਕਸ ਰਿਟਰਨ ਪੇ ਕਰ ਦਿੰਦੇ ਹੋ ਜਾਂ ਫਿਰ ਤੁਸੀਂ ਪਿਛਲੇ ਤਿੰਨ ਮਹੀਨਿਆਂ ਤੋਂ ਇਨਕਮ ਟੈਕਸ ਰਿਟਰਨ ਪੇ ਕਰ ਦਿੱਤੀ ਹੈ ਤਾਂ ਹੁਣ ਤੁਹਾਨੂੰ ਪੈਨਸ਼ਨ ਨਹੀਂ ਮਿਲੇਗੀ। ਅੱਗੇ ਅਸੀਂ ਗੱਲ ਕਰ ਲੈਂਦੇ ਹਾਂ, ਜੇਕਰ ਤੁਹਾਡੇ ਜਿਹੜੇ ਵਿਅਕਤੀ ਪੈਨਸ਼ਨ ਲੈ ਰਹੇ ਨੇ, ਜੇਕਰ ਉਹਨਾਂ ਦੇ ਨਾਮ ਤੇ ਜੀ ਐਸ ਟੀ ਸਰਵਿਸ ਟੈਕਸ, ਜੇਕਰ ਜੀ ਐਸ ਟੀ ਜਿਹੜੀ ਤੁਸੀਂ ਜੀ ਐਸ ਟੀ ਨੰਬਰ ਲਿਆ, ਜਾਂ ਕਈ ਵਾਰ ਕੀ ਦੇਖਣ ਨੂੰ ਮਿਲਦਾ ਕਿ ਕੁਝ ਬਜ਼ੁਰਗ ਜਿਹੜੇ ਨੇ ਬਿਜ਼ਨਸ ਵੀ ਖੋਲ੍ਹ ਰਹੇ ਹੁੰਦੇ ਨੇ, ਜੇਕਰ ਤੁਸੀਂ ਜੀ ਐਸ ਟੀ ਨੰਬਰ ਉਸ ਬਜ਼ੁਰਗ ਦੇ ਨਾਮ ਤੇ ਲਿਆ ਜਿਹੜਾ ਪੈਨਸ਼ਨ ਲੈ ਰਿਹਾ ਜਾਂ ਤੁਸੀਂ ਖੁਦ ਲਿਆ ਹੈਗਾ ਤਾਂ ਤੁਹਾਡੀ ਵੀ ਪੈਨਸ਼ਨ ਜਿਹੜੀ ਆ ਉਹ ਨਹੀਂ ਦਿੱਤੀ ਜਾਵੇਗੀ। ਜੇਕਰ ਤੁਹਾਡੇ ਕੋਲ ਐਫ ਡੀ ਦੇ ਤੌਰ ਤੇ ਪੰਜ ਲੱਖ ਤੋਂ ਵੱਧ ਰਕਮ ਜਮ੍ਹਾਂ ਹੈ ਬੈਂਕ ਦੇ ਵਿੱਚ ਜਾਂ ਪੰਜ ਲੱਖ ਤੋਂ ਉੱਪਰ ਹੈ, ਜਿਹਦਾ ਇੰਟਰਸਟ ਜਿਹਦਾ ਵਿਆਜ ਜਿਹੜਾ ਸੱਠ ਹਜ਼ਾਰ ਤੋਂ ਉੱਪਰ ਬਣਦਾ ਹੈ, ਤਾਂ ਤੁਹਾਡੀ ਪੈਨਸ਼ਨ ਜਿਹੜੀ ਹੈ ਉਹ ਵੀ ਰੋਕ ਦਿੱਤੀ ਜਾਵੇਗੀ। ਕਿਉਂਕਿ ਪੈਨਸ਼ਨ ਦੇ ਵਿੱਚ ਜਦੋਂ ਸੁਵਿਧਾ ਕੇਂਦਰਾਂ 'ਚ ਪੈਨਸ਼ਨ ਅਪਲਾਈ ਕਰ ਰਹੇ ਹੋ ਤਾਂ ਇਸ ਸਮੇਂ ਉਹਨਾਂ ਲੋਕਾਂ ਨੂੰ ਬਾਰਾਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਸਰਕਾਰ ਵੱਲੋਂ, ਜਿਹੜੀਆਂ ਕਿ ਤੁਹਾਨੂੰ ਸਖਤੀ ਨਾਲ ਜਿਹੜੀਆਂ ਲਾਗੂ ਹੁੰਦੀਆਂ ਨੇ, ਜਿਨ੍ਹਾਂ ਦਾ ਪਾਲਣ ਤੁਸੀਂ ਕਰਨਾ ਹੈ। ਸੋ ਇਹ ਜਿਹੜੀਆਂ ਪੈਨਸ਼ਨਾਂ ਨੇ, ਜਿਹੜੀ ਹਦਾਇਤਾਂ ਆਈਆਂ ਨੇ, ਪੁਰਾਣੇ ਪੈਨਸ਼ਨਾਂ 'ਤੇ ਵੀ ਲਾਗੂ ਕੀਤੀਆਂ ਜਾਣਗੀਆਂ ਤਾਂ ਜੋ ਸਹੀ ਲੋਕ ਸਿਰਫ ਪੈਨਸ਼ਨ ਲੈ ਸਕਣਗੇ ਜਿਹੜੇ ਸਰਕਾਰ ਦੇ ਰੂਲਾਂ ਨੂੰ ਸਹੀ ਜਿਹੜਾ ਮੰਨਿਆ ਹੋਵੇਗਾ ਅਤੇ ਸਹੀ ਤਰੀਕੇ ਨਾਲ ਜਿਨ੍ਹਾਂ ਨੇ ਪੈਨਸ਼ਨ ਅਪਲਾਈ ਕੀਤੀ ਹੋਵੇਗੀ ਉਹੀ ਪੈਨਸ਼ਨ ਜਿਹੜੀ ਹੈ ਉਹਨਾਂ ਨੂੰ ਮਿਲੇਗੀ। ਬਾਕੀ ਸਭ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਬੰਦ ਹੋਣ ਦੇ ਚਾਂਸ ਬਣ ਰਹੇ ਨੇ। ਇਸ ਤੋਂ ਅੱਗੇ ਵੱਡੀ ਅਪਡੇਟ ਇਹ ਹੈ ਕਿ ਤੁਹਾਨੂੰ ਵੀ ਦੱਸ ਦਈਏ, ਜੇਕਰ ਤੁਸੀਂ ਗੰਨੇ ਦੀ ਪਰਚੀ ਦੇ ਪੈਸੇ ਜਾਂ ਗੰਨੇ ਦੀ ਪਰਚੀ ਕਟਵਾਉਂਦੇ ਹੋ ਤਾਂ ਜੇਕਰ ਤੁਸੀਂ ਗੰਨੇ ਦੀ ਪਰਚੀ ਦੇ ਪੈਸੇ ਆਪਣੇ ਖਾਤੇ 'ਚ ਪਵਾਏ ਨੇ, ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਰੋਕ ਦਿੱਤੀਆਂ ਜਾਣਗੀਆਂ। ਕਿਉਂਕਿ ਜਦੋਂ ਗੰਨੇ ਦੀ ਪਰਚੀ ਦੀ ਗੱਲ ਕਰੀਏ ਤਾਂ ਇੱਕ ਗੰਨੇ ਦੀ ਪਰਚੀ ਦੇ ਜੇਕਰ ਅਸੀਂ ਪੈਸਿਆਂ ਦੀ ਗੱਲ ਕਰੀਏ ਤਾਂ ਪਚਵੰਜਾ ਹਜ਼ਾਰ ਤੋਂ ਪਝੱਤਰ ਹਜ਼ਾਰ ਇੱਕ ਟਰਾਲੀ ਦਾ ਜਿਹੜਾ ਕਿਸਾਨ ਵੀਰ ਦੇ ਖਾਤੇ 'ਚ ਆ ਜਾਂਦਾ ਸ਼ੂਗਰ ਮਿਲ ਦੇ ਰਾਹੀਂ ਜਦੋਂ ਪੈਸੇ ਭੇਜੇ ਜਾਂਦੇ ਨੇ। ਸੋ ਉਹ ਵੀ ਜਿਹੜਾ ਸਰਕਾਰ ਵੱਲੋਂ ਕਾਊਂਟ ਕੀਤਾ ਜਾਂਦਾ ਕਿ ਕਿਹੜੇ ਵਿਅਕਤੀ ਨੇ ਜਿਨ੍ਹਾਂ ਨੂੰ ਇੰਨੇ ਪੈਸੇ ਜਿਹੜੇ ਖਾਤਿਆਂ ਦੇ ਵਿੱਚ ਆਏ ਨੇ। ਉਸ ਤੋਂ ਬਾਅਦ ਤੁਹਾਡੇ ਨਾਲ ਆਪਣੀ ਜਿਹੜਾ ਜੇ ਫਾਰਮ ਜਿਹੜਾ ਕੱਟਿਆ ਜਾਂਦਾ ਤੁਹਾਡੇ ਨਾਮ 'ਤੇ, ਅਤੇ ਜੇ ਫਾਰਮ ਕੱਟਿਆ ਗਿਆ ਤਾਂ ਸਮਝ ਲਓ ਤੁਹਾਨੂੰ ਸਰਕਾਰ ਵੱਲੋਂ ਨੋਟਿਸ ਜਿਹੜਾ ਭੇਜ ਦਿੱਤਾ ਜਾਵੇ। ਜੇਕਰ ਨੋਟਿਸ ਦੇ ਵਿੱਚ ਤੁਸੀਂ ਸਵੈ ਘੋਸ਼ਣਾ ਦੇ ਦਿੰਦੇ ਹੋ, ਕਈ ਵਾਰ ਕੀ ਹੁੰਦਾ ਕੁਝ ਇਨਸਾਨ ਕੁਝ ਕਿਸਾਨ ਜਿਹੜੇ ਹੈਗੇ ਨੇ ਉਹ budhapa pension ਲੈ ਰਹੇ ਨੇ ਅਤੇ ਉਹਨਾਂ ਨੇ ਕਈਆਂ ਨੇ ਠੇਕਿਆਂ 'ਤੇ ਜ਼ਮੀਨਾਂ ਲਈਆਂ ਹੁੰਦੀਆਂ ਨੇ, ਪੱਟੇਦਾਰ ਬਣੇ ਹੁੰਦੇ ਨੇ, ਜਾਂ ਉਹਨਾਂ ਦਾ ਉਸ ਵਿਅਕਤੀ ਦੀ ਫਰਦ ਜਿਹੜੇ ਲਗਾਉਣਗੇ ਜਿਸ ਵਿਅਕਤੀ ਦੇ ਨਾਮ 'ਤੇ ਜਿਹੜੀ ਹੈ ਜ਼ਮੀਨ ਹੈ, ਤਾਂ ਉਹ ਪਟਵਾਰੀ ਕੋਲ ਜਾ ਕੇ ਇੱਕ ਵਾਰੀ ਸਾਈਨ ਕਰ ਦਿੰਦੇ ਆ। ਤਾਂ ਪਟਵਾਰੀ ਜੇਕਰ ਸਾਈਨ ਕਰਕੇ ਅਟੈਸਟ ਕਰ ਦਿੰਦਾ ਤਾਂ ਜਿਹੜਾ ਵਿਅਕਤੀ ਹੈ, ਜਦੋਂ ਤੁਸੀਂ ਉਹ ਗਲਤ ਤਰੀਕੇ ਨਾਲ ਪੈਨਸ਼ਨ ਲਈ ਹੈ ਤਾਂ ਸਰਕਾਰ ਨੂੰ ਘਾਟਾ ਪੈ ਰਿਹਾ ਹੈ। ਜੇਕਰ ਪਟਵਾਰੀ ਤੁਹਾਡੇ ਸਾਈਨ ਕਰ ਦਿੰਦਾ ਹੈ ਅਤੇ ਅਟੈਸਟ ਕਰ ਦਿੰਦਾ, ਜਿਹੜਾ ਵਿਅਕਤੀ ਜਦੋਂ ਤੁਸੀਂ ਨੋਟਿਸ ਉਦੋਂ ਜਮ੍ਹਾਂ ਕਰਵਾ ਦਿੰਦੇ ਹੋ ਤਾਂ ਸਰਕਾਰ ਦੇ ਜਿਹੜਾ ਰਿਕਾਰਡ ਦੇ ਵਿੱਚ ਜਮ੍ਹਾਂ ਹੋ ਜਾਂਦੀ ਹੈ। ਉਹਦੇ ਵਿੱਚ ਕੀ ਹੋਏਗਾ, ਫਿਰ ਤੁਹਾਨੂੰ ਨੋਟਿਸ ਜਿਹੜਾ ਉਹ ਜਮ੍ਹਾਂ ਕਰਾਉਣਾ ਹੁੰਦਾ ਮਹਿਲਾ ਵਿਕਾਸ ਪੰਜਾਬ ਜਾਂ ਫਿਰ ਚਾਈਲਡ ਕੇਅਰ ਡਿਵੈਲਪਮੈਂਟ ਬੋਰਡ, ਉੱਥੇ ਜਾ ਕੇ ਜਮ੍ਹਾਂ ਕਰਾਉਣਾ ਹੁੰਦਾ। ਮਹਿਲਾ ਵਿਕਾਸ ਬੋਰਡ ਜਾਂ ਫਿਰ ਚਾਈਲਡ ਵਿਕਾਸ ਬੋਰਡ ਜਿਹੜਾ ਉਹ ਡਿਸਟ੍ਰਿਕਟ ਲੈਵਲ ਜਾਂ ਬਲਾਕ ਲੈਵਲ 'ਤੇ ਵੀ ਬਣੇ ਹੁੰਦੇ ਨੇ। ਜੇਕਰ ਤੁਹਾਡਾ ਨੋਟਿਸ ਬਲਾਕ ਲੈਵਲ ਦੇ ਵਿੱਚ ਜਮ੍ਹਾਂ ਨਹੀਂ ਹੁੰਦਾ ਤਾਂ ਤੁਸੀਂ ਡਿਸਟ੍ਰਿਕਟ ਲੈਵਲ ਦੇ ਵਿੱਚ ਜਾ ਕੇ ਇਹਨਾਂ ਦੋਨਾਂ ਦਫ਼ਤਰਾਂ ਦੇ ਵਿੱਚੋਂ ਕਰਾ ਸਕਦੇ ਹੋ ਜਮ੍ਹਾਂ, ਮਹਿਲਾ ਵਿਕਾਸ ਬੋਰਡ ਅਤੇ ਚਾਈਲਡ ਡਿਵੈਲਪਮੈਂਟ ਬੋਰਡ। ਇਸ ਤੋਂ ਅੱਗੇ ਤੁਹਾਨੂੰ ਜਾਣਕਾਰੀ ਦਈਏ, ਜੇਕਰ ਕਿਸੇ ਨੂੰ ਸਰਕਾਰੀ ਜ਼ਮੀਨਾਂ, ਮੰਨ ਲਓ ਤੁਹਾਡੀ ਕੋਈ ਸ਼ਹਿਰ ਦੇ ਵਿੱਚ ਕੋਈ ਜ਼ਮੀਨ ਹੈ, ਤੁਸੀਂ ਇੰਟਰਸਟ ਲੈ ਰਹੇ ਹੋ, ਮੰਨ ਲਓ ਕਿਸੇ ਨੇ ਕੋਈ ਰੈਂਟ 'ਤੇ ਸ਼ੋਰੂਮ ਦਿੱਤਾ ਹੋਇਆ, ਤੁਸੀਂ ਪੈਨਸ਼ਨ ਲੈ ਰਹੇ ਹੋ ਫਿਰ ਵੀ, ਤਾਂ ਤੁਹਾਡੀ ਪੈਨਸ਼ਨ ਜਿਹੜੀ ਹੈ ਉਹ ਰੋਕੀ ਜਾ ਸਕਦੀ ਹੈ। ਸੋ ਜਿਹੜੇ ਜਿਹੜੇ ਪੈਨਸ਼ਨਰ ਸਹੀ ਹੋਣਗੇ, ਸਿਰਫ ਉਹਨਾਂ ਨੂੰ ਹੀ ਜਿਹੜੀ ਹੈ ਪੈਨਸ਼ਨ ਭੇਜੀ ਜਾਵੇਗੀ, ਬਾਕੀਆਂ ਦੀ ਪੈਨਸ਼ਨ ਜਿਹੜੀ ਹੈ ਬੰਦ ਕਰ ਦਿੱਤੀ ਜਾਵੇਗੀ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀਆਂ ਹੋਰ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ। ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜੋ ਨਵੀਂ ਬੁਢਾਪਾ ਪੈਨਸ਼ਨ ਬਾਰੇ ਗੱਲ, ਉਹਦੇ ਬਾਰੇ ਕਰਾਂਗੇ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਨਾਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਜੋ ਨਵੀਆਂ ਅਪਡੇਟ ਸਰਕਾਰ ਵੱਲੋਂ ਆ ਰਹੀਆਂ ਨੇ, ਨਵੀਆਂ ਹਦਾਇਤਾਂ ਜਾਰੀ ਸਰਕਾਰ ਨੇ ਕੀਤੀਆਂ ਨੇ, ਜੇਕਰ ਉਹ ਤੁਸੀਂ ਜਾਣਨੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਤੁਸੀਂ ਇਹਨਾਂ ਹਦਾਇਤਾਂ ਨੂੰ ਨਹੀਂ ਜਾਣਦੇ ਤਾਂ ਤੁਹਾਡੀਆਂ ਜਿਹੜੀਆਂ ਪੈਨਸ਼ਨਾਂ ਨੇ ਉਹ ਅੱਗੇ ਤੋਂ ਆਉਣੀਆਂ ਜਿਹੜੀਆਂ ਬੰਦ ਹੋ ਜਾਣਗੀਆਂ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਵੀਡੀਓ ਹੈ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਬਣਾਇਆ ਗਿਆ। ਸੋ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕਿਹੜੀਆਂ-ਕਿਹੜੀਆਂ ਨਵੀਆਂ ਹਦਾਇਤਾਂ ਨੇ ਜਿਹੜੀਆਂ ਕਿ ਪੈਨਸ਼ਨਾਂ ਨੇ ਲਾਗੂ ਕੀਤੀਆਂ ਗਈਆਂ ਨੇ। ਸੋ ਤੁਹਾਨੂੰ ਜਿੰਨੇ ਵੀ ਵਿਅਕਤੀਆਂ ਨੂੰ ਘਰਾਂ ਦੇ ਵਿੱਚ ਤੁਹਾਡੇ ਮੈਂਬਰਾਂ ਨੂੰ ਜਿਹੜੀਆਂ ਨੇ ਪੈਨਸ਼ਨਾਂ ਮਿਲਦੀਆਂ ਨੇ, ਉਹਨਾਂ ਨੂੰ ਇਹ ਜਾਣਕਾਰੀ ਜਿਹੜੀ ਹੈ ਜ਼ਰੂਰ ਸਾਂਝੀ ਕਰ ਦਿੱਤੀ ਜਾਵੇ, ਤਾਂ ਜੋ ਉਹਨਾਂ ਨੂੰ ਸਰਕਾਰ ਵੱਲੋਂ ਜੋ ਪੈਨਸ਼ਨ ਮਿਲਦੀ ਹੈ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਪੇਸ਼ ਨਾ ਆਵੇ। ਸੋ ਨੰਬਰ ਇੱਕ 'ਤੇ ਜਿਹੜੀ ਹਦਾਇਤ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਨ੍ਹਾਂ ਨੇ ਅਜੇ ਤੱਕ ਵੀ ਆਪਣੀਆਂ ਪੈਨਸ਼ਨਾਂ ਦੇ ਲਾਈਫ ਸਰਟੀਫਿਕੇਟ ਜਿਹੜੇ ਨੇ ਉਹ ਜਮ੍ਹਾਂ ਨਹੀਂ ਕਰਵਾਏ, ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਸਰਕਾਰ ਵੱਲੋਂ ਰੋਕ ਦਿੱਤੀਆਂ ਜਾਣਗੀਆਂ। ਭਾਵੇਂ ਉਹ ਬੁਢਾਪਾ ਪੈਨਸ਼ਨਾਂ ਲੈ ਰਹੇ ਨੇ ਜਾਂ ਫਿਰ ਗੌਰਮੈਂਟ ਦੀਆਂ ਪੈਨਸ਼ਨਾਂ ਲੈ ਰਹੇ ਨੇ, ਚਾਹੇ ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਆਰਮੀ ਦੀ ਪੈਨਸ਼ਨ ਆ ਰਹੀ ਹੈ ਜਾਂ ਕਿਸੇ ਬੈਂਕ ਦੇ ਵਿੱਚ ਜੌਬ ਕਰਕੇ ਆਏ ਹੋਏ ਨੇ। ਸੋ ਜੇਕਰ ਤੁਸੀਂ ਲਾਈਫ ਸਰਟੀਫਿਕੇਟ ਜਮ੍ਹਾਂ ਨਹੀਂ ਕਰਵਾਉਂਦੇ ਤਾਂ ਤੁਹਾਡੀ ਪੈਨਸ਼ਨਾਂ ਜਿਹੜੀਆਂ ਰੋਕ ਦਿੱਤੀਆਂ ਜਾਣਗੀਆਂ। ਸੋ ਲਾਈਫ ਸਰਟੀਫਿਕੇਟ ਜਿਹੜਾ ਜਮ੍ਹਾਂ ਕਰਵਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਕਰ ਦਿੱਤਾ ਗਿਆ ਹੈ। ਲਾਈਫ ਸਰਟੀਫਿਕੇਟ ਨੂੰ ਜਮ੍ਹਾਂ ਕਰਾਉਣ ਵਾਸਤੇ ਤੁਹਾਨੂੰ ਆਪਣਾ ਆਧਾਰ ਕਾਰਡ ਅਤੇ ਆਪਣੀ ਬੈਂਕ ਦੀ ਅਤੇ ਜਿਸ ਵਿਅਕਤੀ ਨੂੰ ਪੈਨਸ਼ਨ ਜਿਹੜੀ ਹੈ ਉਹ ਮਿਲ ਰਹੀ ਹੈ, ਉਹ ਬੈਂਕ ਖਾਤੇ 'ਚ ਜਾ ਕੇ ਜਾਂ ਬੈਂਕ ਦੇ ਵਿੱਚ ਜਾ ਕੇ ਆਪਣਾ ਬੈਂਕ ਖਾਤੇ ਦੀ ਕਾਪੀ ਜਿਹੜੀ ਹੈ ਫੋਟੋ ਕਾਪੀ ਜਮ੍ਹਾਂ ਕਰਾਉਣੀ ਹੋਵੇਗੀ, ਤਾਂ ਜੋ ਉਹਨਾਂ ਨੂੰ ਪੈਨਸ਼ਨਾਂ ਜਿਹੜੀਆਂ ਮਿਲਦੀਆਂ ਰਹਿਣ। ਬਾਕੀ ਜੇਕਰ ਅਸੀਂ ਗੱਲ ਕਰੀਏ ਜਿਹੜੇ ਗੌਰਮੈਂਟ ਪੈਨਸ਼ਨ ਲੈ ਰਹੇ ਨੇ, ਲਾਈਕ ਆਰਮੀ ਦੀ ਪੈਨਸ਼ਨ ਲੈ ਰਹੇ ਨੇ ਜਾਂ ਨੇਵੀ ਦੀ ਪੈਨਸ਼ਨ ਲੈ ਰਹੇ ਨੇ, ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਸਪਰਸ਼ ਪੈਨਸ਼ਨ ਦੇ ਰਾਹੀਂ ਲਗਾਈਆਂ ਜਾਂਦੀਆਂ ਨੇ। ਜੇਕਰ ਤੁਹਾਨੂੰ ਵੀ ਸਪਰਸ਼ ਪੈਨਸ਼ਨ ਮਿਲਦੀ ਹੈ ਤਾਂ ਤੁਸੀਂ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਯੈਸ ਟਾਈਪ ਕਰ ਸਕਦੇ ਹੋ ਜਾਂ ਫਿਰ ਸਪਰਸ਼ ਲਿਖ ਸਕਦੇ ਹੋ। ਸਾਨੂੰ ਪਤਾ ਲੱਗ ਜਾਵੇਗਾ ਕਿ ਤੁਸੀਂ ਸਾਡੇ ਜਿਹੜੇ ਸਬਸਕ੍ਰਾਈਬਰ ਨੇ ਕਿੰਨੇ ਜਿਹੜੇ ਸਪਰਸ਼ ਪੈਨਸ਼ਨ ਨਾਲ ਜੁੜੇ ਨੇ ਜਾਂ ਕਿੰਨੇ ਜਿਹੜੇ ਗੌਰਮੈਂਟ ਪੈਨਸ਼ਨ ਨਾਲ ਜੁੜੇ ਨੇ। ਅੱਗੇ ਤੁਹਾਨੂੰ ਦੋਸਤੋ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਇਨਕਮ ਟੈਕਸ ਰਿਟਰਨ ਪੇ ਕਰ ਦਿੰਦੇ ਹੋ ਜਾਂ ਫਿਰ ਤੁਸੀਂ ਪਿਛਲੇ ਤਿੰਨ ਮਹੀਨਿਆਂ ਤੋਂ ਇਨਕਮ ਟੈਕਸ ਰਿਟਰਨ ਪੇ ਕਰ ਦਿੱਤੀ ਹੈ ਤਾਂ ਹੁਣ ਤੁਹਾਨੂੰ ਪੈਨਸ਼ਨ ਨਹੀਂ ਮਿਲੇਗੀ। ਅੱਗੇ ਅਸੀਂ ਗੱਲ ਕਰ ਲੈਂਦੇ ਹਾਂ, ਜੇਕਰ ਤੁਹਾਡੇ ਜਿਹੜੇ ਵਿਅਕਤੀ ਪੈਨਸ਼ਨ ਲੈ ਰਹੇ ਨੇ, ਜੇਕਰ ਉਹਨਾਂ ਦੇ ਨਾਮ ਤੇ ਜੀ ਐਸ ਟੀ ਸਰਵਿਸ ਟੈਕਸ, ਜੇਕਰ ਜੀ ਐਸ ਟੀ ਜਿਹੜੀ ਤੁਸੀਂ ਜੀ ਐਸ ਟੀ ਨੰਬਰ ਲਿਆ, ਜਾਂ ਕਈ ਵਾਰ ਕਈ ਦੇਖਣ ਨੂੰ ਮਿਲਦਾ ਕਿ ਕੁਝ ਬਜ਼ੁਰਗ ਜਿਹੜੇ ਨੇ ਬਿਜ਼ਨਸ ਵੀ ਖੋਲ੍ਹ ਰਹੇ ਹੁੰਦੇ ਨੇ, ਜੇਕਰ ਤੁਸੀਂ ਜੀ ਐਸ ਟੀ ਨੰਬਰ ਉਸ ਬਜ਼ੁਰਗ ਦੇ ਨਾਮ ਤੇ ਲਿਆ ਜਿਹੜਾ ਪੈਨਸ਼ਨ ਲੈ ਰਿਹਾ, ਜਾਂ ਤੁਸੀਂ ਖੁਦ ਲਿਆ ਹੈਗਾ, ਤਾਂ ਤੁਹਾਡੀ ਵੀ ਪੈਨਸ਼ਨ ਜਿਹੜੀ ਆ ਉਹ ਨਹੀਂ ਦਿੱਤੀ ਜਾਵੇਗੀ। ਜੇਕਰ ਤੁਹਾਡੇ ਕੋਲ ਐਫ ਡੀ ਦੇ ਤੌਰ ਤੇ ਪੰਜ ਲੱਖ ਤੋਂ ਵੱਧ ਰਕਮ ਜਮ੍ਹਾਂ ਹੈ ਬੈਂਕ ਦੇ ਵਿੱਚ ਜਾਂ ਪੰਜ ਲੱਖ ਤੋਂ ਉੱਪਰ ਹੈ, ਜਿਹਦਾ ਇੰਟਰਸਟ ਜਿਹਦਾ ਵਿਆਜ ਜਿਹੜਾ ਸੱਠ ਹਜ਼ਾਰ ਤੋਂ ਉੱਪਰ ਬਣਦਾ ਹੈ, ਤਾਂ ਤੁਹਾਡੀ ਪੈਨਸ਼ਨ ਜਿਹੜੀ ਹੈ ਉਹ ਵੀ ਰੋਕ ਦਿੱਤੀ ਜਾਵੇਗੀ। ਕਿਉਂਕਿ ਪੈਨਸ਼ਨ ਦੇ ਵਿੱਚ ਜਦੋਂ ਸੁਵਿਧਾ ਕੇਂਦਰਾਂ 'ਚ ਪੈਨਸ਼ਨ ਅਪਲਾਈ ਕਰ ਰਹੇ ਹੋ ਤਾਂ ਇਸ ਸਮੇਂ ਉਹਨਾਂ ਲੋਕਾਂ ਨੂੰ ਬਾਰਾਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਸਰਕਾਰ ਵੱਲੋਂ, ਜਿਹੜੀਆਂ ਕਿ ਤੁਹਾਨੂੰ ਸਖਤੀ ਨਾਲ ਜਿਹੜੀਆਂ ਲਾਗੂ ਹੁੰਦੀਆਂ ਨੇ, ਜਿਨ੍ਹਾਂ ਦਾ ਪਾਲਣ ਤੁਸੀਂ ਕਰਨਾ ਹੈ। ਸੋ ਇਹ ਜਿਹੜੀਆਂ ਪੈਨਸ਼ਨਾਂ ਨੇ, ਜਿਹੜੀ ਹਦਾਇਤਾਂ ਆਈਆਂ ਨੇ, ਪੁਰਾਣੇ ਪੈਨਸ਼ਨਾਂ 'ਤੇ ਵੀ ਲਾਗੂ ਕੀਤੀਆਂ ਜਾਣਗੀਆਂ ਤਾਂ ਜੋ ਸਹੀ ਲੋਕ ਸਿਰਫ ਪੈਨਸ਼ਨ ਲੈ ਸਕਣਗੇ, ਜਿਹੜੇ ਸਰਕਾਰ ਦੇ ਰੂਲਾਂ ਨੂੰ ਸਹੀ ਜਿਹੜਾ ਮੰਨਿਆ ਹੋਵੇਗਾ ਅਤੇ ਸਹੀ ਤਰੀਕੇ ਨਾਲ ਜਿਨ੍ਹਾਂ ਨੇ ਪੈਨਸ਼ਨ ਅਪਲਾਈ ਕੀਤੀ ਹੋਵੇਗੀ, ਉਹੀ ਪੈਨਸ਼ਨ ਜਿਹੜੀ ਹੈ ਉਹਨਾਂ ਨੂੰ ਮਿਲੇਗੀ। ਬਾਕੀ ਸਭ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਬੰਦ ਹੋਣ ਦੇ ਚਾਂਸ ਬਣ ਰਹੇ ਨੇ। ਇਸ ਤੋਂ ਅੱਗੇ ਵੱਡੀ ਅਪਡੇਟ ਇਹ ਹੈ ਕਿ ਤੁਹਾਨੂੰ ਵੀ ਦੱਸ ਦਈਏ, ਜੇਕਰ ਤੁਸੀਂ ਗੰਨੇ ਦੀ ਪਰਚੀ ਦੇ ਪੈਸੇ ਜਾਂ ਗੰਨੇ ਦੀ ਪਰਚੀ ਕਟਵਾਉਂਦੇ ਹੋ ਤਾਂ ਜੇਕਰ ਤੁਸੀਂ ਗੰਨੇ ਦੀ ਪਰਚੀ ਦੇ ਪੈਸੇ ਆਪਣੇ ਖਾਤੇ 'ਚ ਪਵਾਏ ਨੇ, ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਰੋਕ ਦਿੱਤੀਆਂ ਜਾਣਗੀਆਂ। ਕਿਉਂਕਿ ਜਦੋਂ ਗੰਨੇ ਦੀ ਪਰਚੀ ਦੀ ਗੱਲ ਕਰੀਏ ਤਾਂ ਇੱਕ ਗੰਨੇ ਦੀ ਪਰਚੀ ਦੇ ਜੇਕਰ ਅਸੀਂ ਪੈਸਿਆਂ ਦੀ ਗੱਲ ਕਰੀਏ ਤਾਂ ਪਚਵੰਜਾ ਹਜ਼ਾਰ ਤੋਂ ਪਝੱਤਰ ਹਜ਼ਾਰ ਇੱਕ ਟਰਾਲੀ ਦਾ ਜਿਹੜਾ ਕਿਸਾਨ ਵੀਰ ਦੇ ਖਾਤੇ 'ਚ ਆ ਜਾਂਦਾ ਸ਼ੂਗਰ ਮਿਲ ਦੇ ਰਾਹੀਂ ਜਦੋਂ ਪੈਸੇ ਭੇਜੇ ਜਾਂਦੇ ਨੇ। ਸੋ ਉਹ ਵੀ ਜਿਹੜਾ ਸਰਕਾਰ ਵੱਲੋਂ ਕਾਊਂਟ ਕੀਤਾ ਜਾਂਦਾ ਕਿ ਕਿਹੜੇ ਵਿਅਕਤੀ ਨੇ ਜਿਨ੍ਹਾਂ ਨੂੰ ਇੰਨੇ ਪੈਸੇ ਜਿਹੜੇ ਖਾਤਿਆਂ ਦੇ ਵਿੱਚ ਆਏ ਨੇ। ਉਸ ਤੋਂ ਬਾਅਦ ਤੁਹਾਡੇ ਨਾਲ ਆਪਣੀ ਜਿਹੜਾ ਜੇ ਫਾਰਮ ਜਿਹੜਾ ਕੱਟਿਆ ਜਾਂਦਾ ਤੁਹਾਡੇ ਨਾਮ 'ਤੇ, ਅਤੇ ਜੇ ਫਾਰਮ ਕੱਟਿਆ ਗਿਆ ਤਾਂ ਸਮਝ ਲਓ ਤੁਹਾਨੂੰ ਸਰਕਾਰ ਵੱਲੋਂ ਨੋਟਿਸ ਜਿਹੜਾ ਭੇਜ ਦਿੱਤਾ ਜਾਵੇਗਾ। ਜੇਕਰ ਨੋਟਿਸ ਦੇ ਵਿੱਚ ਤੁਸੀਂ ਸਵੈ ਘੋਸ਼ਣਾ ਦੇ ਦਿੰਦੇ ਹੋ, ਕਈ ਵਾਰ ਕੀ ਹੁੰਦਾ, ਕੁਝ ਇਨਸਾਨ ਕੁਝ ਕਿਸਾਨ ਜਿਹੜੇ ਹੈਗੇ ਨੇ ਉਹ budhapa pension ਲੈ ਰਹੇ ਨੇ ਅਤੇ ਉਹਨਾਂ ਨੇ ਕਈਆਂ ਨੇ ਠੇਕਿਆਂ 'ਤੇ ਜ਼ਮੀਨਾਂ ਲਈਆਂ ਹੁੰਦੀਆਂ ਨੇ, ਪੱਟੇਦਾਰ ਬਣੇ ਹੁੰਦੇ ਨੇ, ਜਾਂ ਉਹਨਾਂ ਦਾ ਉਸ ਵਿਅਕਤੀ ਦੀ ਫਰਦ ਜਿਹੜੇ ਲਗਾਉਣਗੇ ਜਿਸ ਵਿਅਕਤੀ ਦੇ ਨਾਮ 'ਤੇ ਜਿਹੜੀ ਹੈ ਜ਼ਮੀਨ ਹੈ, ਤਾਂ ਉਹ ਪਟਵਾਰੀ ਕੋਲ ਜਾ ਕੇ ਇੱਕ ਵਾਰੀ ਸਾਈਨ ਕਰ ਦਿੰਦੇ ਹੈ। ਤਾਂ ਪਟਵਾਰੀ ਜੇਕਰ ਸਾਈਨ ਕਰਕੇ ਅਟੈਸਟ ਕਰ ਦਿੰਦਾ ਤਾਂ ਜਿਹੜਾ ਵਿਅਕਤੀ ਹੈ, ਜਦੋਂ ਤੁਸੀਂ ਉਹ ਗਲਤ ਤਰੀਕੇ ਦੇ ਨਾਲ ਪੈਨਸ਼ਨ ਲਈ ਹੈ ਤਾਂ ਸਰਕਾਰ ਨੂੰ ਘਾਟਾ ਪੈ ਰਿਹਾ ਹੈ। ਜੇਕਰ ਪਟਵਾਰੀ ਤੁਹਾਡੇ ਸਾਈਨ ਕਰ ਦਿੰਦਾ ਹੈ ਅਤੇ ਅਟੈਸਟ ਕਰ ਦਿੰਦਾ, ਜਿਹੜਾ ਵਿਅਕਤੀ ਜਦੋਂ ਤੁਸੀਂ ਨੋਟਿਸ ਉਦੋਂ ਜਮ੍ਹਾਂ ਕਰਵਾ ਦਿੰਦੇ ਹੋ ਤਾਂ ਸਰਕਾਰ ਦੇ ਜਿਹੜਾ ਰਿਕਾਰਡ ਦੇ ਵਿੱਚ ਜਮ੍ਹਾਂ ਹੋ ਜਾਂਦੀ ਹੈ। ਉਹਦੇ ਵਿੱਚ ਕੀ ਹੋਏਗਾ, ਫਿਰ ਤੁਹਾਨੂੰ ਨੋਟਿਸ ਜਿਹੜਾ ਉਹ ਜਮ੍ਹਾਂ ਕਰਾਉਣਾ ਹੁੰਦਾ ਮਹਿਲਾ ਵਿਕਾਸ ਪੰਜਾਬ ਜਾਂ ਫਿਰ ਚਾਈਲਡ ਕੇਅਰ ਡਿਵੈਲਪਮੈਂਟ ਬੋਰਡ, ਉੱਥੇ ਜਾ ਕੇ ਜਮ੍ਹਾਂ ਕਰਾਉਣਾ ਹੁੰਦਾ। ਮਹਿਲਾ ਵਿਕਾਸ ਬੋਰਡ ਜਾਂ ਫਿਰ ਚਾਈਲਡ ਵਿਕਾਸ ਬੋਰਡ ਜਿਹੜਾ ਉਹ ਡਿਸਟ੍ਰਿਕਟ ਲੈਵਲ ਜਾਂ ਬਲਾਕ ਲੈਵਲ 'ਤੇ ਵੀ ਬਣੇ ਹੁੰਦੇ ਨੇ। ਜੇਕਰ ਤੁਹਾਡਾ ਨੋਟਿਸ ਬਲਾਕ ਲੈਵਲ ਦੇ ਵਿੱਚ ਜਮ੍ਹਾਂ ਨਹੀਂ ਹੁੰਦਾ ਤਾਂ ਤੁਸੀਂ ਡਿਸਟ੍ਰਿਕਟ ਲੈਵਲ ਦੇ ਵਿੱਚ ਜਾ ਕੇ ਇਹਨਾਂ ਦੋਨਾਂ ਦਫ਼ਤਰਾਂ ਦੇ ਵਿੱਚੋਂ ਕਰਾ ਸਕਦੇ ਹੋ ਜਮ੍ਹਾਂ, ਮਹਿਲਾ ਵਿਕਾਸ ਬੋਰਡ ਅਤੇ ਚਾਈਲਡ ਡਿਵੈਲਪਮੈਂਟ ਬੋਰਡ। ਇਸ ਤੋਂ ਅੱਗੇ ਤੁਹਾਨੂੰ ਜਾਣਕਾਰੀ ਦਈਏ, ਜੇਕਰ ਕਿਸੇ ਨੂੰ ਸਰਕਾਰੀ ਜ਼ਮੀਨਾਂ, ਮੰਨ ਲਓ ਤੁਹਾਡੀ ਕੋਈ ਸ਼ਹਿਰ ਦੇ ਵਿੱਚ ਕੋਈ ਜ਼ਮੀਨ ਹੈ, ਤੁਸੀਂ ਇੰਟਰਸਟ ਲੈ ਰਹੇ ਹੋ, ਮੰਨ ਲਓ ਕਿਸੇ ਨੇ ਕੋਈ ਰੈਂਟ 'ਤੇ ਸ਼ੋਰੂਮ ਦਿੱਤਾ ਹੋਇਆ, ਤੁਸੀਂ ਪੈਨਸ਼ਨ ਲੈ ਰਹੇ ਹੋ ਫਿਰ ਵੀ, ਤਾਂ ਤੁਹਾਡੀ ਪੈਨਸ਼ਨ ਜਿਹੜੀ ਹੈ ਉਹ ਰੋਕੀ ਜਾ ਸਕਦੀ ਹੈ। ਸੋ ਜਿਹੜੇ ਜਿਹੜੇ ਪੈਨਸ਼ਨਰ ਸਹੀ ਹੋਣਗੇ, ਸਿਰਫ ਉਹਨਾਂ ਨੂੰ ਹੀ ਜਿਹੜੀ ਹੈ ਪੈਨਸ਼ਨ ਭੇਜੀ ਜਾਵੇਗੀ, ਬਾਕੀਆਂ ਦੀ ਪੈਨਸ਼ਨ ਜਿਹੜੀ ਹੈ ਬੰਦ ਕਰ ਦਿੱਤੀ ਜਾਵੇਗੀ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀਆਂ ਹੋਰ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ। ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜੋ ਨਵੀਂ ਅਪਡੇਟ ਲੈ ਕੇ ਆਏ ਹਾਂ ਬੁਢਾਪਾ ਪੈਨਸ਼ਨ ਬਾਰੇ, ਗੱਲ ਉਹਦੇ ਬਾਰੇ ਕਰਾਂਗੇ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਜੋ ਨਵੀਆਂ ਅਪਡੇਟ ਸਰਕਾਰ ਵੱਲੋਂ ਆ ਰਹੀਆਂ ਨੇ, ਨਵੀਆਂ ਹਦਾਇਤਾਂ ਜਾਰੀ ਸਰਕਾਰ ਨੇ ਕੀਤੀਆਂ ਨੇ, ਜੇਕਰ ਉਹ ਤੁਸੀਂ ਜਾਣਨੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਤੁਸੀਂ ਇਹਨਾਂ ਹਦਾਇਤਾਂ ਨੂੰ ਨਹੀਂ ਜਾਣਦੇ ਤਾਂ ਤੁਹਾਡੀਆਂ ਜਿਹੜੀਆਂ ਪੈਨਸ਼ਨਾਂ ਨੇ ਉਹ ਅੱਗੇ ਤੋਂ ਆਉਣੀਆਂ ਜਿਹੜੀਆਂ ਬੰਦ ਹੋ ਜਾਣਗੀਆਂ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਵੀਡੀਓ ਹੈ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਬਣਾਇਆ ਗਿਆ। ਸੋ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕਿਹੜੀਆਂ-ਕਿਹੜੀਆਂ ਨਵੀਆਂ ਹਦਾਇਤਾਂ ਨੇ ਜਿਹੜੀਆਂ ਕਿ ਪੈਨਸ਼ਨਾਂ ਨੇ ਲਾਗੂ ਕੀਤੀਆਂ ਗਈਆਂ ਨੇ। ਸੋ ਤੁਹਾਨੂੰ ਜਿੰਨੇ ਵੀ ਵਿਅਕਤੀਆਂ ਨੂੰ ਘਰਾਂ ਦੇ ਵਿੱਚ ਤੁਹਾਡੇ ਮੈਂਬਰਾਂ ਨੂੰ ਜਿਹੜੀਆਂ ਨੇ ਪੈਨਸ਼ਨਾਂ ਮਿਲਦੀਆਂ ਨੇ, ਉਹਨਾਂ ਨੂੰ ਇਹ ਜਾਣਕਾਰੀ ਜਿਹੜੀ ਹੈ ਜ਼ਰੂਰ ਸਾਂਝੀ ਕਰ ਦਿੱਤੀ ਜਾਵੇ ਤਾਂ ਜੋ ਉਹਨਾਂ ਨੂੰ ਸਰਕਾਰ ਵੱਲੋਂ ਜੋ ਪੈਨਸ਼ਨ ਮਿਲਦੀ ਹੈ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਪੇਸ਼ ਨਾ ਆਵੇ। ਸੋ ਨੰਬਰ ਇੱਕ 'ਤੇ ਜਿਹੜੀ ਹਦਾਇਤ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਨ੍ਹਾਂ ਨੇ ਅਜੇ ਤੱਕ ਵੀ ਆਪਣੀਆਂ ਪੈਨਸ਼ਨਾਂ ਦੇ ਲਾਈਫ ਸਰਟੀਫਿਕੇਟ ਜਿਹੜੇ ਨੇ ਉਹ ਜਮ੍ਹਾਂ ਨਹੀਂ ਕਰਵਾਏ, ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਸਰਕਾਰ ਵੱਲੋਂ ਰੋਕ ਦਿੱਤੀਆਂ ਜਾਣਗੀਆਂ। ਭਾਵੇਂ ਉਹ ਬੁਢਾਪਾ ਪੈਨਸ਼ਨਾਂ ਲੈ ਰਹੇ ਨੇ ਜਾਂ ਫਿਰ ਗੌਰਮੈਂਟ ਦੀਆਂ ਪੈਨਸ਼ਨਾਂ ਲੈ ਰਹੇ ਨੇ, ਚਾਹੇ ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਆਰਮੀ ਦੀ ਪੈਨਸ਼ਨ ਆ ਰਹੀ ਹੈ ਜਾਂ ਕਿਸੇ ਬੈਂਕ ਦੇ ਵਿੱਚ ਜੌਬ ਕਰਕੇ ਆਏ ਹੋਏ ਨੇ। ਸੋ ਜੇਕਰ ਤੁਸੀਂ ਲਾਈਫ ਸਰਟੀਫਿਕੇਟ ਜਮ੍ਹਾਂ ਨਹੀਂ ਕਰਵਾਉਂਦੇ ਤਾਂ ਤੁਹਾਡੀ ਪੈਨਸ਼ਨਾਂ ਜਿਹੜੀਆਂ ਰੋਕ ਦਿੱਤੀਆਂ ਜਾਣਗੀਆਂ। ਸੋ ਲਾਈਫ ਸਰਟੀਫਿਕੇਟ ਜਿਹੜਾ ਜਮ੍ਹਾਂ ਕਰਵਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਕਰ ਦਿੱਤਾ ਗਿਆ ਹੈ। ਲਾਈਫ ਸਰਟੀਫਿਕੇਟ ਨੂੰ ਜਮ੍ਹਾਂ ਕਰਾਉਣ ਵਾਸਤੇ ਤੁਹਾਨੂੰ ਆਪਣਾ ਆਧਾਰ ਕਾਰਡ ਅਤੇ ਆਪਣੀ ਬੈਂਕ ਦੀ ਅਤੇ ਜਿਸ ਵਿਅਕਤੀ ਨੂੰ ਪੈਨਸ਼ਨ ਜਿਹੜੀ ਹੈ ਉਹ ਮਿਲ ਰਹੀ ਹੈ ਉਹ ਬੈਂਕ ਖਾਤੇ 'ਚ ਜਾ ਕੇ ਜਾਂ ਬੈਂਕ ਦੇ ਵਿੱਚ ਜਾ ਕੇ ਆਪਣਾ ਬੈਂਕ ਖਾਤੇ ਦੀ ਕਾਪੀ ਜਿਹੜੀ ਹੈ, ਫੋਟੋ ਕਾਪੀ ਜਮ੍ਹਾਂ ਕਰਾਉਣੀ ਹੋਵੇਗੀ, ਤਾਂ ਜੋ ਉਹਨਾਂ ਨੂੰ ਪੈਨਸ਼ਨਾਂ ਜਿਹੜੀਆਂ ਮਿਲਦੀਆਂ ਰਹਿਣ। ਬਾਕੀ ਜੇਕਰ ਅਸੀਂ ਗੱਲ ਕਰੀਏ, ਜਿਹੜੇ ਗੌਰਮੈਂਟ ਪੈਨਸ਼ਨ ਲੈ ਰਹੇ ਨੇ, ਲਾਈਕ ਆਰਮੀ ਦੀ ਪੈਨਸ਼ਨ ਲੈ ਰਹੇ ਨੇ ਜਾਂ ਨੇਵੀ ਦੀ ਪੈਨਸ਼ਨ ਲੈ ਰਹੇ ਨੇ, ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਸਪਰਸ਼ ਪੈਨਸ਼ਨ ਦੇ ਰਾਹੀਂ ਲਗਾਈਆਂ ਜਾਂਦੀਆਂ ਨੇ। ਜੇਕਰ ਤੁਹਾਨੂੰ ਵੀ ਸਪਰਸ਼ ਪੈਨਸ਼ਨ ਮਿਲਦੀ ਹੈ ਤਾਂ ਤੁਸੀਂ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਸਪਰਸ਼ ਲਿਖ ਸਕਦੇ ਹੋ। ਸਾਨੂੰ ਪਤਾ ਲੱਗ ਜਾਵੇਗਾ ਕਿ ਤੁਸੀਂ ਸਾਡੇ ਜਿਹੜੇ ਸਬਸਕ੍ਰਾਈਬਰ ਨੇ ਕਿੰਨੇ ਜਿਹੜੇ ਸਪਰਸ਼ ਪੈਨਸ਼ਨ ਨਾਲ ਜੁੜੇ ਨੇ ਜਾਂ ਕਿੰਨੇ ਜਿਹੜੇ ਗੌਰਮੈਂਟ ਪੈਨਸ਼ਨ ਨਾਲ ਜੁੜੇ ਨੇ। ਅੱਗੇ ਤੁਹਾਨੂੰ ਦੋਸਤੋ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਇਨਕਮ ਟੈਕਸ ਰਿਟਰਨ ਪੇ ਕਰ ਦਿੰਦੇ ਹੋ ਜਾਂ ਫਿਰ ਤੁਸੀਂ ਪਿਛਲੇ ਤਿੰਨ ਮਹੀਨਿਆਂ ਤੋਂ ਇਨਕਮ ਟੈਕਸ ਰਿਟਰਨ ਪੇ ਕਰ ਦਿੱਤੀ ਹੈ, ਤਾਂ ਹੁਣ ਤੁਹਾਨੂੰ ਪੈਨਸ਼ਨ ਨਹੀਂ ਮਿਲੇਗੀ। ਅੱਗੇ ਅਸੀਂ ਗੱਲ ਕਰ ਲੈਂਦੇ ਹਾਂ, ਜੇਕਰ ਤੁਹਾਡੇ ਜਿਹੜੇ ਵਿਅਕਤੀ ਪੈਨਸ਼ਨ ਲੈ ਰਹੇ ਨੇ, ਜੇਕਰ ਉਹਨਾਂ ਦੇ ਨਾਮ ਤੇ ਜੀਐਸਟੀ ਸਰਵਿਸ ਟੈਕਸ, ਜੇਕਰ ਜੀਐਸਟੀ ਜਿਹੜੀ ਤੁਸੀਂ ਜੀਐਸਟੀ ਨੰਬਰ ਲਿਆ, ਜਾਂ ਕਈ ਵਾਰ ਕੀ ਦੇਖਣ ਨੂੰ ਮਿਲਦਾ ਕਿ ਕੁਝ ਬਜ਼ੁਰਗ ਜਿਹੜੇ ਨੇ ਬਿਜ਼ਨਸ ਵੀ ਖੋਲ੍ਹ ਰਹੇ ਨੇ, ਜੇਕਰ ਤੁਸੀਂ ਜੀਐਸਟੀ ਨੰਬਰ ਉਸ ਬਜ਼ੁਰਗ ਦੇ ਨਾਮ ਤੇ ਲਿਆ ਜਿਹੜਾ ਪੈਨਸ਼ਨ ਲੈ ਰਿਹਾ, ਜਾਂ ਤੁਸੀਂ ਖੁਦ ਲਿਆ ਹੈਗਾ, ਤਾਂ ਤੁਹਾਡੀ ਵੀ ਪੈਨਸ਼ਨ ਜਿਹੜੀ ਆ ਉਹ ਨਹੀਂ ਦਿੱਤੀ ਜਾਵੇਗੀ। ਜੇਕਰ ਤੁਹਾਡੇ ਕੋਲ ਐਫ ਡੀ ਦੇ ਤੌਰ ਤੇ ਪੰਜ ਲੱਖ ਤੋਂ ਵੱਧ ਰਕਮ ਜਮ੍ਹਾਂ ਹੈ ਬੈਂਕ ਦੇ ਵਿੱਚ ਜਾਂ ਪੰਜ ਲੱਖ ਤੋਂ ਉੱਪਰ ਹੈ, ਜਿਹਦਾ ਇੰਟਰਸਟ, ਜਿਹਦਾ ਵਿਆਜ ਜਿਹੜਾ ਸੱਠ ਹਜ਼ਾਰ ਤੋਂ ਉੱਪਰ ਬਣਦਾ ਹੈ, ਤਾਂ ਤੁਹਾਡੀ ਪੈਨਸ਼ਨ ਜਿਹੜੀ ਹੈ ਉਹ ਵੀ ਰੋਕ ਦਿੱਤੀ ਜਾਵੇਗੀ, ਕਿਉਂਕਿ ਪੈਨਸ਼ਨ ਦੇ ਵਿੱਚ ਜਦੋਂ ਸੁਵਿਧਾ ਕੇਂਦਰਾਂ 'ਚ ਪੈਨਸ਼ਨ ਅਪਲਾਈ ਕਰ ਰਹੇ ਹੋ ਤਾਂ ਇਸ ਸਮੇਂ ਉਹਨਾਂ ਲੋਕਾਂ ਨੂੰ ਬਾਰਾਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਸਰਕਾਰ ਵੱਲੋਂ, ਜਿਹੜੀਆਂ ਕਿ ਤੁਹਾਨੂੰ ਸਖਤੀ ਨਾਲ ਜਿਹੜੀਆਂ ਲਾਗੂ ਹੁੰਦੀਆਂ ਨੇ, ਜਿਨ੍ਹਾਂ ਦਾ ਪਾਲਣ ਤੁਸੀਂ ਕਰਨਾ ਹੈ। ਸੋ ਇਹ ਜਿਹੜੀਆਂ ਪੈਨਸ਼ਨਾਂ ਨੇ, ਜਿਹੜੀ ਹਦਾਇਤਾਂ ਆਈਆਂ ਨੇ, ਪੁਰਾਣੇ ਪੈਨਸ਼ਨਾਂ ਤੇ ਵੀ ਲਾਗੂ ਕੀਤੀਆਂ ਜਾਣਗੀਆਂ, ਤਾਂ ਜੋ ਸਹੀ ਲੋਕ ਸਿਰਫ ਪੈਨਸ਼ਨ ਲੈ ਸਕਣਗੇ ਜਿਹੜੇ ਸਰਕਾਰ ਦੇ ਰੂਲਾਂ ਨੂੰ ਸਹੀ ਜਿਹੜਾ ਮੰਨਿਆ ਹੋਵੇਗਾ ਤੇ ਸਹੀ ਤਰੀਕੇ ਨਾਲ ਜਿਨ੍ਹਾਂ ਨੇ ਪੈਨਸ਼ਨ ਅਪਲਾਈ ਕੀਤੀ ਹੋਵੇਗੀ, ਉਹੀ ਪੈਨਸ਼ਨ ਜਿਹੜੀ ਹੈ ਉਹਨਾਂ ਨੂੰ ਮਿਲੇਗੀ। ਬਾਕੀ ਸਭ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਬੰਦ ਹੋਣ ਦੇ ਚਾਂਸ ਬਣ ਰਹੇ ਨੇ। ਇਸ ਤੋਂ ਅੱਗੇ ਵੱਡੀ ਅਪਡੇਟ ਇਹ ਹੈ ਕਿ ਤੁਹਾਨੂੰ ਵੀ ਦੱਸ ਦਈਏ, ਜੇਕਰ ਤੁਸੀਂ ਗੰਨੇ ਦੀ ਪਰਚੀ ਦੇ ਪੈਸੇ ਜਾਂ ਗੰਨੇ ਦੀ ਪਰਚੀ ਕਟਵਾਉਂਦੇ ਹੋ, ਤਾਂ ਜੇਕਰ ਤੁਸੀਂ ਗੰਨੇ ਦੀ ਪਰਚੀ ਦੇ ਪੈਸੇ ਆਪਣੇ ਖਾਤੇ 'ਚ ਪਵਾਏ ਨੇ, ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਰੋਕ ਦਿੱਤੀਆਂ ਜਾਣਗੀਆਂ। ਕਿਉਂਕਿ ਜਦੋਂ ਗੰਨੇ ਦੀ ਪਰਚੀ ਦੀ ਗੱਲ ਕਰੀਏ ਤਾਂ ਗੰਨੇ ਦੀ ਪਰਚੀ ਦੇ ਜੇਕਰ ਅਸੀਂ ਪੈਸਿਆਂ ਦੀ ਗੱਲ ਕਰੀਏ ਤਾਂ ਪਚਵੰਜਾ ਹਜ਼ਾਰ ਤੋਂ ਪਚੱਤਰ ਹਜ਼ਾਰ ਇੱਕ ਟਰਾਲੀ ਦਾ ਜਿਹੜਾ ਕਿਸਾਨ ਵੀਰ ਦੇ ਖਾਤੇ 'ਚ ਆ ਜਾਂਦਾ ਸ਼ੂਗਰ ਮਿਲ ਦੇ ਰਾਹੀਂ ਜਦੋਂ ਪੈਸੇ ਭੇਜੇ ਜਾਂਦੇ ਨੇ। ਟਿਕ ਲੈਵਲ ਜਾਂ ਬਲਾਕ ਲੈਵਲ ਜਾਂ।